ਅਕਾਲੀ ਦਲ ਜਿੰਨੇ ਪੁੱਠੇ ਸਿੱਧੇ ਕੰਮ ਕਰਦਾ, ਉਨੀ ਉਸ ਦੇ ਖਿਲਾਫ ਜਾਂਦੀ ਹੈ ਗੱਲ। ਹੁਣ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੈ, ਇਹ ਪੜ੍ਹਿਆ ਲਿਖਿਆ ਇਨਸਾਨ ਹੈ, ਇਹਨੇ ਇਹਨਾਂ ਨੇ ਵਧੀਆ ਫੈਸਲਾ ਕੀਤਾ। ਔਰ ਸੰਗਤ ਕਹਿੰਦੀ ਸੀ ਕਿ ਫੈਸਲਾ ਬਾਦਲ ਕੇ ਦੇ ਹੱਕ 'ਚ ਕੀਤਾ ਵੀ ਕਮਜ਼ੋਰ ਕੀਤਾ। ਬਾਦਲ ਕੇ ਤਾਂ ਇਸ ਨਾਲ ਹੀ ਖੜੇ ਹੋ ਡਿੱਗਦੇ ਆ ਵੀ ਇਹ ਬੜਾ ਵੱਡਾ ਸਾਡੇ ਖਿਲਾਫ ਕਰਤਾ। ਹੁਣ ਇੱਕ ਤੁਹਾਨੂੰ ਮੈਂ ਇਸ ਮਾਧਿਅਮ ਰਾਹੀਂ ਜਾਣਕਾਰੀ ਦਿੰਦਾ ਹੈ ਕਿ ਪਿਛਲੇ ਸਮੇਂ ਤੋਂ ਪੱਚੀ ਸਾਲ ਇਸ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹਿ ਗਏ ਸੀ ਲਗਾਤਾਰ ਗੁਰਚਰਨ ਸਿੰਘ ਟੌਹੜਾ। ਉਦੋਂ ਬਾਅਦ ਹੋਰ ਪ੍ਰਧਾਨ ਆਏ, ਉਦੋਂ ਪਹਿਲੇ ਵੀ ਆਏ। ਜਿੰਨੀਆਂ ਮੀਟਿੰਗਾਂ ਹੁੰਦੀਆਂ ਸੀ ਉਹ ਸਾਰੀਆਂ ਮੀਟਿੰਗਾਂ ਜਿਹੜੀਆਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੁੰਦੀਆਂ ਸੀ, ਕਿਉਂਕਿ ਉਹ ਇਸ ਮੰਤਵ ਲਈ ਵਰਤਿਆ ਜਾਂਦਾ। ਹੁਣ ਇਹਨਾਂ ਨੇ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਰੋਕੀਆਂ, ਉਹ ਮੀਟਿੰਗ ਅੰਮ੍ਰਿਤਸਰ ਸਾਹਿਬ ਤੋਂ ਬਾਹਰ ਕੀਤੀ ਹੈ। ਕਿਉਂ ਕੀਤੀ ਭਾਈ? ਦੂਜੀ ਗੱਲ, ਅੰਤਰਿਮ ਕਮੇਟੀ ਨੇ ਇੱਕ ਤਿੰਨ ਮੈਂਬਰੀ ਕਮੇਟੀ ਬਣਾਤੀ, ਉਹਦੇ ਵਿੱਚ ਆਪਦੇ ਉਹ ਨਿੱਜੀ ਬੰਦੇ ਲਏ ਅਕਾਲੀ ਦਲ ਨੇ ਜਿਹੜੇ ਮਤਲਬ ਜੋ ਅਕਾਲੀ ਦਲ ਦੀ ਬੋਲੀ ਬੋਲਣ। ਉਹ ਤਿੰਨੇ ਬੰਦੇ ਜਿਹੜੇ ਉਹਦੇ ਸਾਧੂ ਨੇ ਦੋਸ਼ ਲਾਇਆ ਗਿਆਨੀ ਹਰਪ੍ਰੀਤ ਸਿੰਘ ਨੇ, ਗਿਆਨੀ ਹਰਪ੍ਰੀਤ ਸਿੰਘ ਦੇ ਸਾਧੂ ਨੇ ਦੋਸ਼ ਲਾਏ ਹੈ, ਉਹਨਾਂ ਨੂੰ ਇਹ ਸਾਬਤ ਕਰਨਗੇ, ਕੋਈ ਨਾ ਕੋਈ ਉਹਦੇ ਵਿੱਚ ਕੁੰਡੀ ਪਾ ਕੇ ਉਹਨੂੰ ਇਹ ਜਿਹੜਾ ਹੈਗਾ ਅਹੁਦੇ ਤੋਂ ਹਟਾਉਣਗੇ। ਕਿਉਂਕਿ ਜਦੋਂ ਇਹਦੀਆਂ ਸੇਵਾਵਾਂ ਬੰਦ ਕਰਤੀਆਂ ਪੰਦਰਾਂ ਦਿਨਾਂ ਲਈ ਤੇ ਤਖਤ ਦੇ ਹੈੱਡ ਗ੍ਰੰਥੀ ਨੂੰ ਅਕਾ ਜਿਹੜਾ ਹੈਗਾ ਤਖਤ ਦਾ ਜਥੇਦਾਰ ਦਾ ਅਹੁਦਾ ਦਿੱਤਾ ਸਹਾਇਕ ਦੇ ਤੌਰ ਤੇ ਵੀ ਓਨੇ ਦਿਨ ਕੰਮ ਉਹ ਕਰਨਗੇ। ਹੁਣ ਪੰਦਰਾਂ ਦਿਨਾਂ ਦੇ ਵਿੱਚ ਤਾਂ ਕੋਈ ਫੈਸਲੇ ਵੀ ਨਹੀਂ ਲਏ ਜਾਂਦੇ, ਐਡੇ ਤੱਕ ਕੋਈ ਐਡੇ ਫੈਸਲੇ ਨਹੀਂ ਵੀ ਡਾਕ ਭਾਈ ਰੁਕੀ ਪਈ ਹੈ ਉਹਨੂੰ ਰੋਕ ਲੈਂਦੇ, ਉਹਦੀ ਥਾਂ ਤੇ ਜਿਹੜਾ ਬੰਦਾ ਫਿੱਟ ਕਰਤਾ ਇਹਦਾ ਮਤਲਬ ਵੀ ਇਹਦੀ ਪੱਕੀ ਛੁੱਟੀ ਕਰਨਗੇ। ਹੁਣ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਉਹਨੇ ਕੱਲ੍ਹ ਕਹਿ ਵੀ ਦਿੱਤਾ, ਉਹ ਕਹਿੰਦੇ ਭਾਈ ਸਾਨੂੰ ਇਹ ਇਸ ਲਈ ਮਜਬੂਰ ਕਰਦੇ ਆ ਕਿ ਦੋ ਦਸੰਬਰ ਵਾਲੇ ਫੈਸਲੇ ਨੂੰ ਬਦਲੋ ਵੀ ਇੱਕ ਤਾਂ ਸੁਖਬੀਰ ਬਾਦਲ ਅਸਤੀਫਾ ਨਾ ਦੇਵੇ ਤੇ ਇੱਕ ਜਿਹੜੇ ਉਹਦਾ ਵਿਆਜ ਭਰਾਉਣਾ ਜਾਂ ਜੋ ਵੀ ਹੈਗੇ ਆ। ਕਹਿੰਦਾ ਮੇਰੀ ਆਤਮਾ ਨਹੀਂ ਕਹਿੰਦੀ ਮੈਂ ਨਾ ਇਹ ਗਲਤ ਕੰਮ ਕਰਾਂ। ਰਘਵੀਰ ਸਿੰਘ ਵੀ ਇਸ ਗੱਲ ਤੋਂ ਨਾਰਾਜ਼ ਨੇ ਵੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਕਿਉਂ ਹਟਾਇਆ। ਹੁਣ ਉਹ ਤੋਂ ਕਰਾਉਣਾ ਚਾਹੁੰਦੇ ਹੋਣਗੇ, ਉਹ ਉਹਦੀ ਜ਼ਮੀਰ ਹੈ, ਉਹਦੀ ਆਵਾਜ਼ ਹੈ, ਉਹਦੀ ਸੋਚ ਹੈ ਸਿੱਖ ਪ੍ਰਤੀ, ਸਿੱਖਾਂ ਪ੍ਰਤੀ ਕੀ ਕਰਨਾ ਹੈ। ਜੇ ਗਿਆਨੀ ਰਘਵੀਰ ਸਿੰਘ ਨੇ ਉਸ ਫੈਸਲੇ ਦੇ ਵਿੱਚ ਅਮੈਂਡਮੈਂਟ ਕਰਤੀ, ਕੋਈ ਬਦਲ ਕਰਤੀ, ਤਾਂ ਸਿੱਖ ਸੰਗਤ ਨੇ ਰਘਵੀਰ ਸਿੰਘ ਨੂੰ ਮੂੰਹ ਨਹੀਂ ਲਾਉਣਾ।
ਕਿਉਂਕਿ ਇਹ ਤਾਂ ਹੁਣ ਕਰਾਉਂਦੇ ਹੀ ਨਾ। ਇਹ ਤਾਂ ਕਹਿੰਦੇ ਹੁਣ ਅਸੀਂ ਛੱਪੜ 'ਚ ਡਿੱਗੇ ਹੋਏ ਆ, ਗਾਰੇ 'ਚ ਡਿੱਗੇ ਹੋਏ, ਇਹਨਾਂ ਨੂੰ ਵੀ ਸਿੱਟ ਲਓ। ਹੁਣ ਜਿਹੜਾ ਉਹਦਾ ਸਾਡੂ ਆ, ਉਹਨੂੰ ਭਾਲ ਕੇ ਅਕਾਲੀ ਦਲ ਵਾਲੇ ਲਿਆਏ ਨਾ, ਦਰਖਾਸਤ ਦਵਾਤੀ ਵੀ ਤੁਹਾਡੀ ਸਰਕਾਰ ਦੇ ਵਿੱਚ ਤੁਸੀਂ ਅੰਤਰਿੰਗ ਜਥੇ ਜਥੇਦਾਰ ਲਾਇਆ, ਉਹ ਤੋਂ ਬਾਅਦ ਹੈੱਡ ਗ੍ਰੰਥੀ ਲਾਇਆ, ਅੰਤਰਿੰਗ ਜਥੇਦਾਰ ਜਥੇਦਾਰ ਲਾਇਆ, ਫਿਰ ਜਥੇਦਾਰ ਲਾਇਆ ਤਖਤ ਦਾ, ਫਿਰ ਸਹਾਇਕ ਉਹਨੂੰ ਨਾਲ ਅਹੁਦਾ ਦਿੱਤਾ ਅਕਾਲ ਤਖਤ ਦਾ। ਤੇ ਉਦੋਂ ਬੰਦਾ ਜਾਣਦੇ ਸੀ ਨਾ, ਉਹਨੂੰ ਵੀ ਜਾਣਦੇ ਸੀ। ਹੁਣ ਕੀ ਇਹਨਾਂ ਨੇ ਫੈਸਲੇ ਕਰਤੇ, ਹੁਣ ਉਹਦੀ ਕਿਰਦਾਰ ਕੁਸ਼ੀ ਸ਼ੁਰੂ ਕਰਤੀ ਵੀ ਇਹਨੂੰ ਵੀ ਆਪਾਂ ਜ਼ੀਰੋ ਕਰੀਏ। ਪਰ ਬੰਦਾ ਬੰਦੇ ਨੂੰ ਕੀ ਜ਼ੀਰੋ ਕਰ ਦੂ, ਪਰਮਾਤਮਾ ਨਾ ਕਿਸੇ ਨੂੰ ਜ਼ੀਰੋ ਕਰੇ। ਇਸ ਕਰਕੇ ਜਿਹੜਾ ਹੈਗਾ ਹੁਣ ਕਿਆਸ ਰਾਈਆਂ ਇਹ ਹੈ, ਸੂਤਰਾਂ ਦੇ ਹਵਾਲਿਆਂ ਤੋਂ ਇਹ ਲੱਗਦਾ ਹੈ ਕਿ ਗਿਆਨੀ ਰਘਵੀਰ ਸਿੰਘ ਵੀ ਆਪਣੇ ਅਹੁਦੇ ਤੋਂ ਅਸਤੀਫਾ ਦੇਊਗਾ, ਕਿਉਂਕਿ ਉਹ ਗਲਤ ਕੰਮ ਉਹ ਵੀ ਨਹੀਂ ਕਰਦਾ। ਉਹ ਠੀਕ ਆ, ਉਹ ਠੰਡੇ ਮਤੇ ਦਾ ਬੰਦਾ ਹੈ, ਉਮਰ ਦਾ ਵੀ ਫਰਕ ਹੈ ਗਿਆਨੀ ਹਰਪ੍ਰੀਤ ਸਿੰਘ ਨਾਲੋਂ, ਇਹ ਥੋੜ੍ਹਾ ਜਿਹਾ ਤੇਜ਼ ਹੈ, ਭਖ ਜਾਂਦਾ ਹੈ। ਇਸ ਕਰਕੇ ਹੈਗਾ ਜਿਹੜਾ ਇਹਨੂੰ ਮੋਹੜਾ ਬਣਾਇਆ ਗਿਆ, ਕਿਉਂਕਿ ਇਹਨੇ ਕਿਹਾ ਸੀ ਉਹਨੂੰ ਚੰਦੂ ਮਾਜਰੇ ਨੂੰ ਵੀ ਉਂਗਲ ਥੱਲੇ ਕਰ, ਸਿੱਧਾ ਖੜ, ਉਧਰ ਕਰ, ਸੰਗਤ ਕੋਲ ਚੱਲ, ਝੂਠ ਨਾ ਬੋਲੋ। ਇਹ ਚੀਜ਼ਾਂ ਇਹ ਭਾਲਦੇ ਨੇ। ਇੰਨੀ ਗੱਲ ਤਾਂ ਇਹ ਸਹਿਣ ਨਹੀਂ ਕਰ ਸਕਦੇ ਅਕਾਲੀ ਦਲ ਵਾਲੇ, ਅਕਾਲੀ ਦਲ ਵਾਲੇ ਨਹੀਂ ਇੰਨੀ ਸਹਿਣ ਕਰ ਸਕਦੇ। ਹੁਣ ਜਿਹੜੀ ਹੈਗੀ ਗਾਜ ਉਹਦੇ ਤੇ ਸਿੱਟਤੀ, ਉਹਨੂੰ ਜਿਹੜੀ ਤਿੰਨ ਮੈਂਬਰੀ ਕਮੇਟੀ, ਵਿਰੋਧੀ ਧਿਰ ਦਾ ਕੋਈ ਬੰਦਾ ਨਹੀਂ ਲਿਆ। ਤਿੰਨ ਮੈਂਬਰੀ ਕਮੇਟੀ ਉਹ ਬਣਦੀ ਹੁੰਦੀ ਹੈ ਜਿਹਦੇ ਵਿੱਚੋਂ ਵੀ ਸੰਗਤ ਨੱਬੇ ਪਰਸੈਂਟ ਲੋਕਾਂ ਉਸ ਬੰਦੇ ਨੂੰ ਲਾਈਕ ਕਰਨ, ਉਹ ਬੰਦੇ ਨੂੰ ਕਮੇਟੀ ਸ਼ਾਮਲ ਕੀਤਾ ਜਾਂਦਾ ਵੀ ਤੁਸੀਂ ਭਾਈ ਤੱਥਾਂ ਦੇ ਆਧਾਰ ਤੇ ਪੜਤਾਲ ਕਰੋ। ਹੁਣ ਜਿਹੜੇ ਤਿੰਨ ਮੈਂਬਰੀ ਕਮੇਟੀ ਬਣਾਈ, ਉਹਨਾਂ ਨੂੰ ਵੀ ਸੰਗਤ ਚਾਹੁੰਦੀ ਨਹੀਂ, ਉਹ ਹੁਣ ਫੈਸਲਾ ਕਰਨਗੇ। ਅਕਾਲੀ ਦਲ ਨੂੰ ਸਾਰੇ ਨੂੰ ਦੋਸ਼ੀ ਮੰਨਿਆ, ਇੱਕ ਨੇ ਵੀ ਆਵਾਜ਼ ਨਹੀਂ ਉਠਾਈ ਉਦੋਂ ਸਰਕਾਰ ਦੇ ਦੌਰਾਨ ਸੱਤ ਤੋਂ ਬਾਰਾਂ ਤੱਕ, ਬਾਰਾਂ ਤੋਂ ਸਤਾਰਾਂ ਤੱਕ। ਸਭ ਆਪੋ ਆਪਣਾ ਕੋਈ ਮਾਈਨਿੰਗ ਦਾ ਕੰਮ ਕਰੀ ਜਾਂਦਾ, ਕੋਈ ਕਾਸੇ ਵਾਲਾ ਕਰੀ ਜਾਂਦਾ, ਕੋਈ ਕਾਸੇ ਵਾਲੇ ਕਰੀ ਜਾਂਦਾ, ਸਭ ਬੰਦੇ ਪੈਸੇ ਬਣਾਉਣ ਤੇ ਲੱਗੇ ਹੋਏ ਸੀ। ਹੁਣ ਕੋਈ ਜੋਧਪੁਰ ਬੈਠਾ ਹੈ, ਕੋਈ ਹਿਮਾਚਲ 'ਚ ਬੈਠਾ ਹੈ, ਕੋਈ ਚੰਡੀਗੜ੍ਹ ਜਾਇਦਾਦਾਂ ਲਈ ਬੈਠਾ, ਕੋਈ ਮੋਹਾਲੀ ਬੈਠਾ, ਕੋਈ ਜੀਰਕਪੁਰ ਬੈਠਾ, ਕੋਈ ਤਰਨ ਤਾਰਨ ਬੈਠਾ, ਕੋਈ ਅੰਮ੍ਰਿਤਸਰ ਸਾਹਿਬ ਬੈਠਾ, ਕੋਈ ਨੋਇਡਾ ਬੈਠਾ। ਸਭ ਨੇ ਆਪਦੇ ਪੁੱਤ ਪੋਤਿਆਂ ਦੀਆਂ ਖੱਟ ਲਈਆਂ। ਇਸ ਕਰਕੇ ਜਿਹੜਾ ਅਕਾਲੀ ਦਲ ਦੀ ਫਿਤਰਤ ਹੈ, ਉਹ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਉਂਦਾ, ਕਮਜ਼ੋਰ ਬਣਾਉਂਦਾ ਵੀ ਜਿਹੜਾ ਸਾਡੇ ਕਹਿਣ ਤੇ ਸਾਡੇ ਮੁਤਾਬਕ ਫੈਸਲੇ ਲਵੇ। ਹੁਣ ਜਗੀਰ ਕੌਰ ਸੀ, ਉਹ ਵੀ ਕਠਪੁਤਲੀ ਬਣੀ ਰਹੀ ਇਹਨਾਂ ਦੀ। ਧਾਮੀ ਸਾਹਿਬ ਹੈ, ਉਹ ਉਹ ਵੀ ਇਹਨਾਂ ਨਾਲ ਹੀ ਨੇ, ਉਹਦਾ ਜਿਵੇਂ ਉਹ ਕਹਿੰਦੇ ਨੇ ਉਵੇਂ ਕਰਨਾ ਪੈਂਦਾ। ਉਹ ਆਪ ਵਿਵਾਦਾਂ 'ਚ ਫਸੇ ਹੋਏ ਆ। ਹੁਣ ਤਿੰਨ ਮੈਂਬਰੀ ਕਮੇਟੀ ਜਿਹੜੀ ਆ ਧਾਮੀ ਤੇ ਕਿਹੜੀ ਬਣਾਈ ਆ ਭਾਈ, ਜਿਹੜੀ ਬੀਬੀ ਨੂੰ ਗਾਲਾਂ ਕੱਢੀ ਜਾਂਦਾ ਸੀ, ਉਹਦੇ ਤੇ ਵੀ ਕਰੋ ਨਾ।
ਉਹ ਤਾਂ ਫਲਾਈਟ ਸਕੁਐਡ ਵਾਲਿਆਂ ਨੇ ਜਿਹੜਾ ਹੈਗਾ ਉਹਨੂੰ ਬੇਦੋਸ਼ਾ ਕਰਾਰ ਦਿੱਤਾ ਸੀ। ਗਿਆਨੀ ਹਰਪ੍ਰੀਤ ਸਿੰਘ ਨੂੰ ਦਰਖਾਸਤ ਆਈ ਸੀ ਉਦੋਂ, ਦਫ਼ਤਰ ਦਾਖਲ ਹੋ ਗਈ। ਫਿਰ ਉਹ ਬੰਦਾ ਇਸਤਗਾਸਾ ਪਾਉਂਦਾ, ਕੋਰਟ ਵਿੱਚ ਜਾਂਦਾ ਜਾਂ ਉਸ ਸਮੇਂ ਇਹ ਚੀਜ਼ਾਂ ਕਰਨੀਆਂ ਸੀ। ਉਹਨੂੰ ਹੁਣ ਵਰਤਿਆ ਜਾ ਰਿਹਾ, ਉਹਦਾ ਦਿਮਾਗ ਹੈ, ਉਹਦੀ ਜਿਹੜੀ ਚਾਬੀ ਹੈ ਉਹ ਕਿਸੇ ਹੋਰ ਕੋਲੇ ਹੈ। ਜਿਵੇਂ ਸੋਨੀਆ ਗਾਂਧੀ ਨੇ ਮਨਮੋਹਨ ਸਿੰਘ ਤੋਂ ਚਾਬੀ ਲੈ ਲਈ ਸੀ, ਜਿਵੇਂ ਸੋਨੀਆ ਗਾਂਧੀ ਕਹਿੰਦੀ ਸੀ ਮਨਮੋਹਨ ਸਿੰਘ ਉਸੇ ਤਰ੍ਹਾਂ ਕਰਦਾ ਸੀ। ਠੀਕ ਹੈ, ਸਾਡਾ ਪ੍ਰਧਾਨ ਮੰਤਰੀ ਵਧੀਆ ਸੀ, ਇਮਾਨਦਾਰ ਅੱਜ ਵੀ, ਪਰ ਇੱਕ ਆਜ਼ਾਦੀ ਨਾਲ ਕੰਮ ਕਰਨਾ, ਇੱਕ ਕਿਸੇ ਦੇ ਮਾਤਹਿਤ ਕਰਨਾ ਫਰਕ ਹੁੰਦਾ ਹੈ। ਇਸ ਕਰਕੇ ਆਪਾਂ ਸੁੱਚੇ ਲੰਗਾਹ ਨੂੰ ਕਿੰਨਾ ਮਾੜਾ ਕਹਿੰਦੇ ਹੁੰਦੇ ਸੀ, ਅਸੀਂ ਵੀ ਵੀਡੀਓ ਦੇ ਖਿਲਾਫ ਪਾਈਆਂ, ਪਰ ਉਹ ਬੰਦੇ ਨੇ ਇੱਕ ਗੱਲ ਕਹਿਤੀ, ਕਹਿੰਦਾ ਜੀ ਸਾਰੇ ਹੀ ਗੁਨਾਹਗਾਰ ਆ ਅਸੀਂ ਤਾਂ, ਇੱਕ ਇੱਕੋ ਗੱਲ 'ਚ ਨਿਬੇੜ ਗਿਆ ਉਹ। ਸਹੀ ਕਰਕੇ ਸੱਚ ਤਾਂ ਬੋਲਿਆ ਨਾ। ਚਲੋ ਗਲਤੀਆਂ ਇਨਸਾਨ ਤੋਂ ਹੁੰਦੀਆਂ, ਇਨਸਾਨ ਗਲਤੀ ਦਾ ਪੁਤਲਾ ਹੈ, ਪਰ ਉਹ ਮੰਨਿਆ, ਕਹਿੰਦਾ ਵੀ ਸਾਡੀ ਸਰਕਾਰ 'ਚ ਅਸੀਂ ਸਾਰੇ ਹੀ ਗਲਤ ਹੈ, ਕਹਿੰਦਾ ਸਾਰੇ ਸਾਰੇ ਹੀ ਦੋਸ਼ੀ ਹੈ। ਉਹ ਇੱਕੇ ਰੱਸੇ ਬੰਨ੍ਹ ਤੇ ਉਸ ਨੇ ਸਾਰੇ ਠੁਕਵਾਤੇ। ਫਿਰ ਅੱਜ ਵੀ ਉਹ ਇਸ ਗੱਲ ਤੋਂ ਬੰਦਾ ਸਹੀ ਹੈ। ਚਲੋ ਸਮਾਜ ਉਹਨੂੰ ਅਲਾਉ ਨਹੀਂ ਕਰੂਗਾ, ਸਮਾਜ ਨਾ ਚਾਹੂਗਾ, ਚਲੋ ਗਲਤੀ ਹੋਊਗੀ, ਪਰ ਪ੍ਰਮਾਤਮਾ ਤਾਂ ਕਿਤੇ ਜਾ ਕੇ ਕਹਿੰਦਾ ਵੀ ਯਾਰ ਮੇਰੇ ਤਖਤ ਦੇ ਮੂਹਰੇ ਆ ਕੇ ਸਹੀ ਬੋਲਿਆ ਬੰਦਾ ਇਹ। ਜਿਹਨਾਂ ਨੂੰ ਸਹੀ ਕਹਿੰਦੇ ਹੁੰਦੇ ਸੀ ਉਹ ਮਿੰਨ ਮਿੰਨ ਕਰਕੇ ਜਿਹੜਾ ਹੈਗਾ ਦੰਦਾਂ 'ਚ ਜੀ ਜੀਭ ਜੀ ਦੱਬ ਕੇ ਤੇ ਮਾੜੀ ਮਾੜੀ ਜਿਹੀ ਗੱਲ ਕਰਕੇ ਕਰ ਗਏ। ਇਸ ਕਰਕੇ ਹੁਣ ਜਿਹੜਾ ਹੈਗਾ ਬਾਦਲ ਕੇ ਪਰਿਵਾਰ ਨੂੰ ਅਪਗ੍ਰੇਡ ਕਰਨਾ ਚਾਹੁੰਦੇ ਆ, ਹਾਈਲਾਈਟ ਕਰਨਾ ਚਾਹੁੰਦੇ ਆ, ਦੁਬਾਰੇ ਰਿਮੂਵ ਕਰਨਾ ਚਾਹੁੰਦੇ ਆ, ਅਕਾਲੀ ਦਲ ਨੂੰ ਕਰਨਾ ਚਾਹੁੰਦੇ ਆ। ਇਹ ਦੁਬਾਰੇ ਨਾ ਅੱਜ ਹੋਵੇ ਨਾ ਕੱਲ੍ਹ ਹੋਵੇ। ਲੋਕ ਭਲੀ ਭਾਂਤ ਜਾਣਦੇ ਆ, ਜਿਹੜੀ ਨਵੀਂ ਜਨਰੇਸ਼ਨ ਉਹ ਜਾਣਦੀ ਆ ਸਾਰਾ ਕੁਝ, ਪੜ੍ਹੇ ਲਿਖੇ ਮੁੰਡੇ ਆ। ਉਹ ਪਹਿਲਾਂ ਵਾਲਾ ਕੰਮ ਤਾਂ ਹੈ ਨਹੀਂ ਵੀ ਸਾਡੇ ਬਜ਼ੁਰਗ ਪੰਜ ਪੰਜ ਪੜ੍ਹੇ ਸੀ। ਹੁਣ ਤਾਂ ਸਾਡੇ ਜਿਹੜੇ ਬੱਚੇ ਆ ਉਹ ਸਾਡੇ ਤੋਂ ਵੀ ਚਾਰ ਗੁਣਾ ਗਾਹਾਂ ਪੜ੍ਹੇ ਹੋਏ, ਤਾਂ ਐਡਵਾਂਸ ਚੱਲਦੇ ਆ। ਕੋਈ ਇਸ ਮੈਂ ਮਾਧਿਅਮ ਰਾਹੀਂ ਕਹਿਣਾ, ਕੋਈ ਬੰਦਾ ਕਹਿ ਦੇ ਵੀ ਹਾਂ ਯਾਰ ਹੁਣ ਦੇ ਜਵਾਕ ਕਿਸੇ ਨੂੰ ਗੱਲ ਕਰਨ ਦੇ ਦੇਣ, ਉਹ ਗੱਲਾਂ ਗਈਆਂ ਹੁਣ। ਨਾ ਅਕਾਲੀ ਦਲ ਅੱਜ ਰਿਮੂਵ ਹੋਵੇ ਨਾ ਕੱਲ੍ਹ ਨੂੰ ਹੋਵੇ, ਜਿੰਨਾ ਚਿਰ ਇਹ ਲਾਣਾ ਸਾਰਾ ਪਾਛੇ ਨਹੀਂ ਹਟਦਾ, ਸ਼੍ਰੋਮਣੀ ਕਮੇਟੀ ਵੀ ਓਨਾ ਚਿਰ ਨਿਰੋਲ ਫੈਸਲੇ ਨਹੀਂ ਲੈ ਸਕਦੀ ਜਿੰਨਾ ਚਿਰ ਇਹ ਸਾਰੇ ਬੰਦੇ ਕੱਢੇ ਨਹੀਂ ਜਾਂਦੇ। ਸੋ ਵੀਰੋ, ਗਿਆਨੀ ਹਰਪ੍ਰੀਤ ਸਿੰਘ ਦੀ ਪਿੱਠ ਤੇ ਆਉਣਾ ਚਾਹੀਦਾ, ਸਹੀ ਬੰਦਾ ਇਹ, ਇਹਦੇ ਨਾਲ ਧੱਕਾ ਹੋਇਆ। ਸਿੱਖ ਜਥੇਬੰਦੀਆਂ ਨੂੰ, ਸਮਾਜ ਸੇਵੀਆਂ ਨੂੰ, ਬੁੱਧੀਜੀਵੀਆਂ ਨੂੰ ਉਹਦੇ ਨਾਲ ਖੜਨਾ ਚਾਹੀਦਾ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।